ਇਹ ਘਾਣ ਕੀਤਾ ਜਾ ਰਿਹਾ ਹੈ ਜੀ ਨੌਜਵਾਨੀ ਦਾ। ਕਈ ਇਹਨਾਂ ਨੇ ਚਿੱਟੇ ਦੀ ਲਹਿਰਾਂ ਦੇ ਨੌਜਵਾਨ ਲਾਤੇ, ਕਈ ਧਰਨਿਆਂ ਜਾ ਕੇ ਸ਼ਹੀਦ ਹੋਣ। ਇਹ ਪੰਜਾਬ ਨੂੰ ਜਰਦੀ ਨਹੀਂ ਜੀ, ਸਾਰੀ ਸਰਕਾਰ ਦੇਗੀ ਜੀ।
ਇਹਨਾਂ ਨੇ ਜਿਹੜੀਆਂ ਮੰਗਾਂ ਮੰਨੀਆਂ, ਉਹਨੂੰ ਲਾਗੂ ਕਰਨ ਦਾ ਦੁਬਾਰਾ ਮੀਟਿੰਗਾਂ ਦਾ ਸਿਲਸਿਲਾ ਕਿਉਂ ਸ਼ੁਰੂ ਹੋਇਆ? ਬਾਅਦ ਵਿੱਚ ਇਹਨਾਂ ਨੇ ਡਿਲੇ ਕਰਕੇ ਕਰਕੇ ਇਹਨਾਂ ਨੇ ਚੋਣ ਜਾਬਤਾ ਲਾ ਦੇਣਾ, ਫਿਰ ਇਹਨਾਂ ਨੇ ਕਹਿਣਾ ਜਿਹੜੀ ਅਗਲੀ ਸਰਕਾਰ ਆਏਗੀ, ਬਣੂਗੀ, ਉਹ ਹੁਣ ਦੇਖੇਗੀ, ਸਾਡਾ ਤਾਂ ਟਾਈਮ ਪੂਰਾ ਹੋ ਗਿਆ।
ਅਮਿਤ ਸ਼ਾਹ ਪਹਿਲਾਂ ਬੈਨ ਸੀਗਾ ਇੰਡੀਆ 'ਚ, ਨਿਕਾਸੀ ਦਿੱਤੀ ਹੋਈ ਸੀ, ਗੋਲੀ ਦਾ ਆਰਡਰ ਸੀਗਾ, ਅੱਜ ਉਹੀ ਬੰਦਾ ਰਾਜ ਕਰ ਰਿਹਾ ਹੈ। ਅਸੀਂ ਆਪਣਾ ਪ੍ਰੋਟੈਸਟ ਕਰ ਰਹੇ ਹਾਂ, ਸ਼ਾਂਤਮਈ ਕਰ ਰਹੇ ਹਾਂ, ਕਿਸੇ ਨਾਲ ਸਾਡਾ ਕੋਈ ਉਹ ਨਹੀਂ, ਕਿਸੇ ਦਾ ਅਸੀਂ ਨੁਕਸਾਨ ਨਹੀਂ ਕਰ ਰਹੇ। ਕੀ ਗੱਲ ਬਈ, ਅਸੀਂ ਇਹ ਵੀ ਨਹੀਂ ਕਰ ਸਕਦੇ? ਹੁਣ ਇੱਥੇ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਲਾਈ ਹੈ, ਕਿਸੇ ਕੋਲ ਕੋਈ ਹਥਿਆਰ ਹੈਗਾ, ਕੁਛ ਹੈਗਾ? ਉਹਨਾਂ ਕੋਲ ਕੀ ਨਹੀਂ।
ਜਿਹੜਾ ਬਿਜ਼ਨਸਮੈਨ, ਜਿਹੜੇ ਵੱਡੇ ਵੱਡੇ ਪੂੰਜੀਪਤੀ ਨੇ, ਜਿਹੜੀ ਉਹ ਪ੍ਰੋਡਕਟ ਕਰਦੇ ਨੇ, ਉਹ ਚੀਜ਼ ਮਹਿੰਗੀ ਹੁੰਦੀ ਆ, ਉਹ ਚਾਹੇ ਸੌ ਗੁਣਾ ਮਹਿੰਗੀ ਹੋ ਜਾਵੇ, ਫਿਰ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਕਦੀ ਉਹ ਗੋਲੇ ਸਿੱਟ ਰਹੇ ਨੇ, ਕਦੀ ਕੁਛ ਕਰ ਰਹੇ ਨੇ। ਇੱਥੇ ਹੁਣ ਜਦੋਂ ਸਾਡੇ ਵਰਗਿਆਂ ਨੂੰ ਸਾਹ ਨਹੀਂ ਹੁੰਦਾ ਗੋਲਿਆਂ 'ਚ, ਸਾਡੇ ਬਜ਼ੁਰਗ ਬੰਦੇ ਨੇ, ਜਦੋਂ ਉਹਨਾਂ ਦੇ ਗੋਲਾ ਉਹੀ ਯਾਰ ਸਾਹ ਘੁੱਟ ਜਾਂਦਾ ਬੰਦੇ ਦਾ।
ਪੁਲ ਦੇ ਉੱਤੇ ਖੜ ਕੇ ਚੀਕਾਂ ਮਾਰਦਾ ਸੀ, ਮੇਰੀ ਜਾਨ ਨੂੰ ਖਤਰਾ ਹੋ ਗਿਆ। ਉਸ ਟਾਈਮ ਜਾਨ ਨੂੰ ਖਤਰਾ ਨਹੀਂ ਸੀ ਹੋਇਆ ਬਾਈ ਜੀ। ਇਸ ਇਸ ਵਾਰੀ ਜਦ ਆਉਣਾ ਨਾ, ਇਹ ਜਨਤਾ ਇਹਦੇ ਇੰਨੇ ਦੁਆਲੇ ਹੋਣੇ ਆ ਕਿ ਖਤਰਾ ਹੋ ਜਾਣਾ। ਐਤਕੀ ਰੀਅਲ ਹੋਊ, ਉਦੋਂ ਡਰਾਮਾ ਕਰਦੇ ਸੀ, ਇਹਦੀ ਖਤਰਾ ਹੋ ਜਾਣਾ, ਤੁਸੀਂ ਦੇਖ ਲਓ, ਜਨਤਾ ਨੇ ਡਲੇ ਮਾਰਨੇ ਇਹਨਾਂ ਦੇ। ਕੋਈ ਗੱਲ ਨਹੀਂ, ਫਿਰ ਆ ਜਾਣ ਵੋਟਾਂ ਦੇ ਵਿੱਚ, ਸਾਹਿਬ ਜਨਤਾ ਕਰ ਲੇਗੀ ਫਿਰ।
ਲਗਾਤਾਰ ਕਿਸਾਨ ਸ਼ੰਭੂ ਬਾਰਡਰ ਤੇ ਡਟੇ ਹੋਏ ਨੇ। ਕੱਲ ਜਿਹੜੇ ਨੇ ਅਹ, ਕਈ ਕਿਸਾਨ ਜ਼ਖਮੀ ਵੀ ਹੋਏ ਨੇ, ਵੁੰਡਡ ਹੋਏ ਨੇ, ਹਸਪਤਾਲਾਂ ਦੇ ਵਿੱਚ ਅੱਜ ਵੀ ਭਰਤੀ ਨੇਗੇ। ਕੀ ਕਹੋਗੇ ਵੀ ਕਿੰਨਾ ਇੱਕ ਗੁੱਸਾ ਹੈ ਕਿਸਾਨਾਂ ਦਾ, ਕਿਉਂਕਿ ਲਗਾਤਾਰ ਦੇਖ ਰਹੇ ਹਾਂ ਵੀ ਇੱਥੇ ਇੱਕ ਬਾਰਡਰ ਦਾ ਮਾਹੌਲ ਜਿਹੜਾ ਦੋ ਦੇਸ਼ਾਂ ਦਾ ਬਾਰਡਰ ਦਾ ਮਾਹੌਲ ਬਣਿਆ ਹੋਇਆ ਹੈ।
ਇਹ ਘਾਣ ਕੀਤਾ ਜਾ ਰਿਹਾ ਹੈ ਜੀ ਨੌਜਵਾਨੀ ਦਾ। ਕਈ ਇਹਨਾਂ ਨੇ ਚਿੱਟੇ ਦੀ ਲਹਿਰਾਂ ਦੇ ਨੌਜਵਾਨ ਲਾਤੇ, ਕਈ ਧਰਨਿਆਂ ਜਾ ਕੇ ਸ਼ਹੀਦ ਹੋਣ। ਇਹ ਪੰਜਾਬ ਨੂੰ ਜਰਦੀ ਨਹੀਂ ਜੀ, ਸਾਰੀ ਸਰਕਾਰ ਦੇਗੀ ਜੀ। ਆਹ ਅਮਿਤ ਸ਼ਾਹ ਵਰਗੇ, ਮੋਦੀ ਵਰਗੇ। ਅਮਿਤ ਸ਼ਾਹ ਪਹਿਲਾਂ ਬੈਨ ਸੀਗਾ ਇੰਡੀਆ 'ਚ, ਨਿਕਾਸੀ ਦਿੱਤੀ ਹੋਈ ਸੀ, ਗੋਲੀ ਦਾ ਆਰਡਰ ਸੀਗਾ, ਅੱਜ ਉਹੀ ਬੰਦਾ ਰਾਜ ਕਰ ਰਿਹਾ ਹੈ। ਹੁਣ ਇੱਥੇ ਸ਼ਰੇਆਮ ਗੁੰਡਾਗਰਦੀ ਕਰ ਰਹੇ ਨੇ ਆਰਐਸਐਸ ਵਾਲੇ। ਅਸੀਂ ਕੋਈ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਕਰ ਰਹੇ ਹਾਂ? ਅਸੀਂ ਆਪਣਾ ਪ੍ਰੋਟੈਸਟ ਕਰ ਰਹੇ ਹਾਂ, ਸ਼ਾਂਤਮਈ ਕਰ ਰਹੇ ਹਾਂ, ਕਿਸੇ ਨਾਲ ਸਾਡਾ ਕੋਈ ਉਹ ਨਹੀਂ, ਕਿਸੇ ਦਾ ਅਸੀਂ ਨੁਕਸਾਨ ਨਹੀਂ ਕਰ ਰਹੇ। ਕੀ ਗੱਲ ਬਈ, ਅਸੀਂ ਇਹ ਵੀ ਨਹੀਂ ਕਰ ਸਕਦੇ? ਜਿਹਨੂੰ ਹਾਈ ਕੋਰਟ ਨੇ ਕਹਿਤਾ, ਸਾਰਿਆਂ ਨੇ ਕਹਿਤਾ ਵੀ ਕਿਸਾਨ ਕਰ ਸਕਦਾ, ਫਿਰ ਇਹ ਕਾਹਦੀ ਗੁੰਡਾਗਰਦੀ ਦਿਖਾਉਂਦੇ ਨੇ ਬਈ? ਹੁਣ ਪੰਜਾਬ ਸਰਕਾਰ ਕਹਿ ਦਿੰਦੀ ਹੈ, ਫਿਰ ਹੁਣ ਇਹ ਅੱਧਾ ਬਾਰਡਰ ਪੰਜਾਬ ਸਰਕਾਰ ਪੰਜਾਬ 'ਚ ਲੱਗਿਆ ਹੋਇਆ, ਹੁਣ ਖੜੇ ਇੱਥੇ ਪੰਜਾਬ ਸਰਕਾਰ ਆ ਕੇ। ਹੁਣ ਇੱਥੇ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਲਾਈ ਹੈ, ਕਿਸੇ ਕੋਲ ਕੋਈ ਹਥਿਆਰ ਹੈਗਾ, ਕੁਛ ਹੈਗਾ? ਉਹਨਾਂ ਕੋਲ ਕੀ ਨਹੀਂ। ਕਦੀ ਉਹ ਗੋਲੇ ਸਿੱਟ ਰਹੇ ਨੇ, ਕਦੀ ਕੁਛ ਕਰ ਰਹੇ ਨੇ। ਇੱਥੇ ਹੁਣ ਜਦੋਂ ਸਾਡੇ ਵਰਗਿਆਂ ਨੂੰ ਸਾਹ ਨਹੀਂ ਹੁੰਦਾ ਗੋਲਿਆਂ 'ਚ, ਸਾਡੇ ਬਜ਼ੁਰਗ ਬੰਦੇ ਨੇ, ਜਦੋਂ ਉਹਨਾਂ ਦੇ ਗੋਲਾ ਉਹੀ ਯਾਰ ਸਾਹ ਘੁੱਟ ਜਾਂਦਾ ਬੰਦੇ ਦਾ, ਉਹੀ ਇੱਥੇ ਸ਼ਹੀਦੀ ਪੈ ਰਹੀ ਹੈ। ਠੀਕ ਨਹੀਂ? ਇੱਕ ਤਾਂ ਬੰਦਾ ਜੰਗ 'ਚ ਸ਼ਹੀਦ ਹੁੰਦਾ, ਇੱਕ ਇਹ ਉਹੀ ਬਿਨ ਅਸਲੀ ਗੋਲੀਆਂ ਚਲਾਈਆਂ ਜਾ ਰਹੀਆਂ ਨੇ ਸਾਡੇ ਤੇ। ਕੀ ਗੱਲ, ਉਹ ਸਰਕਾਰ ਵੱਲੋਂ ਇਹਨਾਂ ਨੂੰ ਐਲਾਨ ਹੈ ਵੀ ਕਿਸਾਨਾਂ ਦੇ ਚਲਾ ਦਿਓ ਗੋਲੀਆਂ, ਮਾਰ ਦਿਓ।
ਠੀਕ ਨੀ ਜੀ ਗੱਲ?
ਮੁੱਖ ਮੰਤਰੀ ਮਨੋਹਰ ਲਾਲ ਖੱਟਰ, ਹਰਿਆਣਾ ਦੇ ਸੀਐਮ, ਇਹ ਕਹਿ ਰਹੇ ਨੇ ਵੀ ਜਿਹੜਾ ਕਿਸਾਨਾਂ ਦਾ ਤਰੀਕਾ ਹੈ ਜਾਣ ਦਾ ਦਿੱਲੀ, ਉਹ ਠੀਕ ਨਹੀਂ ਹੈਗਾ, ਪਰ ਕਿਸਾਨ ਤਾਂ ਸ਼ਾਂਤੀਪੂਰਵਕ ਜਾ ਰਹੇ ਸੀਗੇ, ਉਹਨਾਂ ਦੇ ਹੱਥ 'ਚ ਝੰਡੇ, ਮੈਨੂੰ ਲੱਗਦਾ ਝੰਡੇ ਤੋਂ ਇਲਾਵਾ ਕੁਝ ਹੈ ਵੀ ਨਹੀਂ।
ਕਿਸਾਨ ਕੋਲ ਕੀ ਨਹੀਂ ਜੀ। ਫਿਰ ਜੇ ਦੇਖਣ ਵਾਲੀ ਗੱਲ ਲਿਆਉਣ, ਫਿਰ ਇਹਨਾਂ ਨੂੰ ਕਿਸਾਨ ਦਿਖਾ ਵੀ ਦੇ ਦੇਣਗੇ। ਜਿੱਥੇ ਕਿਸਾਨ ਸਾਰੀ ਦੁਨੀਆ ਦਾ ਢਿੱਡ ਭਰ ਸਕਦਾ, ਉੱਥੇ ਇਹ ਕੀ ਚੀਜ਼ ਨੇ ਫਿਰ? ਇਹ ਫਿਰ ਕਿਸਾਨਾਂ ਦੇ ਹੀ ਬਣਾਏ ਹੋਏ ਨੇ, ਇਹਨਾਂ ਨੂੰ ਦੱਸ ਵੀ ਦੇਣਗੇ ਫਿਰ ਕਿਸਾਨ ਆਉਣ ਵਾਲੀਆਂ ਵੋਟਾਂ 'ਚ ਵੀ ਕਿਸਾਨ ਕੀ ਚੀਜ਼ ਨੇ। ਪਰ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਇਹ ਆਨੇ ਜੀ ਵੀ ਕਿਸੇ ਮਰਜ਼ੀ ਨੂੰ ਚੁਣ ਲਿਓ, ਬਾਰੇ ਗੰਦੀਆਂ ਸਰਕਾਰਾਂ ਨਾ ਚੁਣਿਓ, ਸਾਡੇ ਆਪਣੇ ਬੰਦੇ ਖੜੇ ਹੋਣ ਜੀ, ਬਸ ਇਹੀ ਕਹਿਣਾ ਚਾਹਾਂਗੇ ਜੀ ਅਸੀਂ।
ਦੇਖੋ, ਕਿਸਾਨਾਂ ਦੀਆਂ ਮੰਗਾਂ ਇਹ ਮੰਨ ਲੈਣ, ਠੀਕ ਹੈ ਨਾ, ਕਿਸਾਨ ਇੱਥੋਂ ਵਾਪਸ ਚਲੇ ਜਾਣਗੇ। ਇਹ ਜਿਹੜਾ ਇਹ ਡਿਲੇ ਕਰ ਰਹੇ ਨੇ, ਇਹਨਾਂ ਨੇ ਚੋਣ ਜਾਬਤਾ ਲਾਉਣਾ, ਬਾਅਦ ਵਿੱਚ ਇਹਨਾਂ ਨੇ ਡਿਲੇ ਕਰਕੇ ਕਰਕੇ ਇਹਨਾਂ ਨੇ ਚੋਣ ਜਾਬਤਾ ਲਾ ਦੇਣਾ, ਫਿਰ ਇਹਨਾਂ ਨੇ ਕਹਿਣਾ ਜਿਹੜੀ ਅਗਲੀ ਸਰਕਾਰ ਆਏਗੀ ਬਣੂਗੀ, ਉਹ ਹੁਣ ਦੇਖੇਗੀ, ਸਾਡਾ ਤਾਂ ਟਾਈਮ ਪੂਰਾ ਹੋ ਗਿਆ। ਇਹੀ ਗੱਲ ਆ, ਪਰ ਇਹ ਕਿ ਇਹਨਾਂ ਨੇ ਬਹਾਨਾ ਕਰਨਾ ਨਾ, ਇਹੀ ਕਰਨਾ ਹੈਗਾ, ਅਸੀਂ ਸਭ ਜਾਣਦੇ ਹਾਂ।
ਤਾਂ ਲਗਾਤਾਰ ਲਗਾਤਾਰ ਕਿਸਾਨਾਂ ਨਾਲ ਮੀਟਿੰਗਾਂ ਚੱਲ ਰਹੀਆਂ ਨੇ ਕੇਂਦਰ ਦੀਆਂ, ਤਾਂ ਸਿੱਟਾ ਕੋਈ ਹਜੇ ਨਿਕਲ ਨਹੀਂ ਰਿਹਾ। ਕੀ
ਕਿਉਂ ਚੱਲ ਰਹੀਆਂ ਨੇ ਮੀਟਿੰਗਾਂ? ਕਿਉਂ ਚੱਲ ਰਹੀਆਂ ਨੇ ਮੀਟਿੰਗਾਂ ਦੀ ਲੋੜ ਕੀ ਹੈ? ਇਹਨਾਂ ਨੇ ਜਿਹੜੀਆਂ ਮੰਗਾਂ ਮੰਨੀਆਂ ਉਹਨੂੰ ਲਾਗੂ ਕਰਨ ਨੂੰ ਦੁਬਾਰਾ ਮੀਟਿੰਗਾਂ ਦਾ ਸਿਲਸਿਲਾ ਕਿਉਂ ਸ਼ੁਰੂ ਹੋਇਆ? ਇਹਦਾ ਕਿਸਾਨਾਂ ਨੂੰ ਝੂਠਾ ਪਾਉਣਾ ਚਾਹੁੰਦੇ ਨੇ ਵੀ ਅਸੀਂ ਮੀਟਿੰਗ ਕਰਦੇ ਹਾਂ, ਇਹ ਨਹੀਂ ਕਰਦੇ, ਲੇਕਿਨ ਅਸੀਂ ਵੀ ਭਜਾਉਣੇ ਨੇ। ਪਤਾ ਸਾਨੂੰ ਸਾਰਾ ਵਾ ਇਹਨਾਂ ਨੇ ਕਿਆ ਕਰਨਾ ਵਾ ਸਾਡੇ ਨਾਲ, ਸਾਨੂੰ ਸਾਰਾ ਪਤਾ ਵਾ। ਇਹ ਖੁਸ਼ ਨਾ ਹੋਣ ਕਿ ਸਾਨੂੰ ਇੱਥੇ ਰੋਕ ਲਿਆ। ਜਿਹੜਾ ਮੈਸੇਜ ਆ ਕੇ ਅਸੀਂ ਦਿੱਲੀ ਨਹੀਂ ਦੇਣਾ ਸੀ ਨਾ, ਉਹ ਇੰਟਰਨੈਸ਼ਨਲ ਭਾਈਚਾਰੇ ਨੂੰ ਅਸੀਂ ਦੇ ਦਿੱਤਾ। ਸਾਰਾ ਭਾਈਚਾਰਾ ਸਾਡਾ, ਜਿਹੜੀ ਪੂਰੀ ਦੁਨੀਆ ਜਾਣਦੀ ਆ ਮੋਦੀ ਦਾ ਚਿਹਰਾ ਜਿਹੜਾ ਵਾ, ਉਹ ਆਪਣੇ ਸਿਵਲੀਅਨ ਦੇ ਨਾਲ ਇਹ ਮੋਦੀ ਕੀ ਕਰਦਾ, ਕਿਸਾਨਾਂ ਦੇ ਨਾਲ ਇਹ ਕੀ ਕਰਦਾ, ਇਹ ਆਪਣੇ ਲੋਕਾਂ ਦੇ ਨਾਲ ਉਹ ਵਿਵਹਾਰ ਕਰਦਾ ਜਿਹੜਾ ਦੂਜੇ ਦੇਸ਼ ਦੇ ਨਾਗਰਿਕਾਂ ਦੇ ਨਾਲ ਵੀ ਨਹੀਂ ਕੀਤਾ ਜਾਂਦਾ। ਇਹ ਸਿਵਲੀਅਨ ਦੇ ਉੱਤੇ ਗੋਲੇ ਸੁੱਟਦਾ, ਇਹਦਾ ਚਿਹਰਾ ਵਾ।
ਨੈਸ਼ਨਲ ਨੈਸ਼ਨਲ ਮੀਡੀਆ ਦੀ ਇੱਕ ਲੋਬੀ ਆ ਵੀ ਪੇਸ਼ ਕਰ ਰਹੀ ਹੈ ਵੀ ਕਹਿੰਦੇ ਜਦ ਐਮਐਸਪੀ ਦੀ ਜਿਹੜੀ ਮੰਗ ਹੋ ਰਹੀ ਹੈ, ਕਹਿੰਦੇ ਇਹਦੇ ਨਾਲ ਮਹਿੰਗਾਈ ਵਧੂਗੀ। ਇਸ ਤਰ੍ਹਾਂ ਦੀ ਜਿਹੜੀ ਇੱਕ ਲੋਬੀ ਜਿਹੜੀ ਹੈ ਮੀਡੀਆ ਦੀ, ਉਹ ਵੀ ਇਸ ਤਰ੍ਹਾਂ ਦਾ ਪੇਸ਼ ਕਰ ਰਹੀ ਹੈ।
ਮਹਿੰਗਾਈ ਕਿਸਾਨਾਂ ਦੀ ਫਸਲ ਨਾਲੇ ਵੱਧਦੀ ਹੈ, ਬਾਕੀ ਨਹੀਂ ਵੱਧਦੀ। ਸਰੀਏ ਦੇ ਕਿਹੜੇ ਰੇਟ ਸੀਗੇ? ਸਰੀਏ ਦੇ ਕਿਹੜੇ ਰੇਟ ਸੀਗੇ? ਜਿਹੜੀਆਂ ਹੋਰ ਖਾਣ ਵਾਲੀਆਂ ਚੀਜ਼ਾਂ ਉਹਨਾਂ ਦੇ ਕਿਹੜੇ ਰੇਟ ਸੀਗੇ? ਜਿਹੜਾ ਇਹ ਕਾਰਾਂ ਸੀਆਂ, ਕਾਰ ਕਿਸੇ ਟਾਈਮ ਲੱਖ ਰੁਪਏ ਦੀ ਆਉਂਦੀ ਸੀ, ਅੱਜ ਦਸ ਲੱਖ ਰੁਪਏ ਦੀ ਹੋ ਗਈ, ਉਹਦੇ ਨਾਲ ਮਹਿੰਗਾਈ ਨਹੀਂ ਵੱਧਦੀ। ਜਿਹੜਾ ਬਿਜ਼ਨਸਮੈਨ, ਜਿਹੜੇ ਵੱਡੇ ਵੱਡੇ ਪੂੰਜੀਪਤੀ ਨੇ, ਜਿਹੜੀ ਉਹ ਪ੍ਰੋਡਕਟ ਕਰਦੇ ਨੇ, ਉਹ ਚੀਜ਼ ਮਹਿੰਗੀ ਹੁੰਦੀ ਆ, ਉਹ ਚਾਹੇ ਸੌ ਗੁਣਾ ਮਹਿੰਗੀ ਹੋ ਜਾਵੇ, ਫਿਰ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ। ਕਿੰਨੀ ਕਣਕ ਖਾਂਦੇ ਆ ਤੁਸੀਂ ਦੱਸੋ ਜਰਾ? ਇੱਕ ਘਰ ਦੇ ਵਿੱਚ ਪੰਜਾਹ ਕਿਲੋ ਪੂਰੇ ਮਹੀਨੇ ਦੇ ਵਿੱਚ ਇੱਕ ਜਿਹੜਾ ਪਰਿਵਾਰ ਆ ਪੰਜਾਹ ਕਿਲੋ ਕਣਕ ਖਾ ਜੂ, ਚਾਰ ਪੰਜ ਜੀ ਇੱਕ ਕੁਆਂਟਲ ਖਾ ਜਾਣਗੇ, ਕਿੰਨਾ ਫਰਕ ਪੈਂਦਾ? ਤੇ ਜਿਹੜੀ ਬਾਕੀ ਮਹਿੰਗਾਈ ਹੈ, ਜਿਹੜੀ ਐਜੂਕੇਸ਼ਨ ਦੇ ਐਜੂਕੇਸ਼ਨ ਮਹਿੰਗੀ ਹੋ ਰਹੀ ਆ, ਜਿਹੜੇ ਹੋਰ ਜਿਹੜੇ ਇੱਟਾਂ ਦਾ ਰੇਟ ਵੱਧ ਰਿਹਾ, ਸੀਮੈਂਟ ਦਾ ਵੱਧ ਰਿਹਾ, ਗੱਡੀਆਂ ਦਾ ਵੱਧ ਰਿਹਾ, ਹੋਰ ਜਿਹੜੇ ਖਰਚੇ ਵੱਧਦੇ ਨੇ, ਉਹਦੇ ਨਾਲ ਮਹਿੰਗਾਈ ਨਹੀਂ ਹੁੰਦੀ? ਜਿਹੜਾ ਇਹਨੇ ਮ- ਐਡਾ ਵੱਡਾ ਜਹਾਜ਼ ਲਿਆ ਵਾ ਹਜ਼ਾਰਾਂ ਕਰੋੜਾਂ ਦਾ, ਉਹਦੇ ਨਾਲ ਮਹਿੰਗਾਈ ਨਹੀਂ ਹੁੰਦੀ? ਜਿਹੜੀ ਐਡੇ ਐਡੀਆਂ ਰੈਲੀਆਂ ਕਰਦੇ ਨੇ, ਉਹਦੇ ਨਾਲ ਮਹਿੰਗਾਈ ਨਹੀਂ ਹੁੰਦੀ? ਤੇ ਪੈਸਾ ਕਿੱਥੋਂ ਆਉਂਦਾ? ਇੱਕ ਪਾਸੋਂ ਸਬਸਿਡੀ ਦਿੰਦੇ ਨੇ, ਉਹਦੇ ਅਕਾਊਂਟ 'ਚ ਪਾਉਂਦੇ ਨੇ, ਦੂਜੇ ਪਾਸੋਂ ਕੱਢ ਕੇ ਰੈਲੀਆਂ ਕਰ ਲੈਂਦੇ ਨੇ ਤੇ ਐਮਪੀ ਖਰੀਦ ਲੈਂਦੇ ਨੇ, ਸਰਕਾਰਾਂ ਬਣ ਜਾਂਦੀਆਂ।
ਤੇ ਹਰਿਆਣਾ ਵਾਲੇ ਪਾਸੋਂ ਗੋਲੇ ਬਰੂਦ ਲਗਾਤਾਰ ਦਾਗੇ ਜਾ ਰਹੇ, ਕਈ ਕਿਸਾਨ ਫੱਟੜ ਵੀ ਹੋਏ ਨੇ, ਕਈ ਜ਼ਖਮੀ ਹੋਏ ਨੇ। ਸੋ ਤੁਹਾਨੂੰ ਕੀ ਲੱਗਦਾ ਵੀ ਕਿਸਾਨਾਂ ਕੋਲ ਤਾਂ ਸਿਰਫ ਝੰਡਾ ਹੀ ਹੈ ਹੱਥ ਦੇ ਵਿੱਚ, ਹੋਰ ਤਾਂ ਕੁਝ ਹੈ ਨਹੀਂ। ਲੰਗਰ ਪਾਣੀ ਚੱਲ ਰਿਹਾ, ਹੱਥ ਦੇ ਵਿੱਚ ਝੰਡਾ ਹੈ, ਪਰ ਉਹ ਕੀ ਲੱਗਦਾ ਵੀ ਨੇਤਾ ਦੇ ਉੱਪਰ ਹਵਾਰ ਕਰ ਰਹੇ ਨੇ, ਕੀ ਲੱਗਦਾ?
ਦੇਖੋ, ਉਹ ਸਾਡੇ ਗੋਲੇ ਮਾਰ ਰਹੇ ਨੇ ਡਰੋਨ ਰਾਹੀਂ। ਵੋਟਾਂ ਡਰੋਨ ਰਾਹੀਂ ਨਹੀਂ ਮਿਲਣੀਆਂ। ਜਿਸ ਦਿਨ ਵੋਟਾਂ ਲੈਣੀਆਂ ਨੇ ਨਾ ਇਹਨਾਂ ਨੇ, ਉਦੋਂ ਇਹਨਾਂ ਨੇ ਥੱਲੇ ਆਉਣਾ, ਪਿੰਡਾਂ ਦੇ ਵਿੱਚ ਆਉਣਾ, ਕਸਬਿਆਂ 'ਚ ਆਉਣਾ, ਮੁਹੱਲਿਆਂ 'ਚ ਆਉਣਾ। ਇਹ ਸਾਡੇ ਬੰਬ ਮਾਰਦੇ ਨੇ, ਜ਼ਿਮੀਂਦਾਰਾਂ ਨੇ ਬੰਬ ਨਹੀਂ ਮਾਰਨੇ। ਸਾਡੇ ਕੋਲ ਨਾ ਹੈਗੇ ਨੇ, ਨਾ ਅਸੀਂ ਮਾਰਨੇ ਨੇ। ਅਸੀਂ ਤਾਂ ਸਾਡੇ ਕੋਲ ਹੁੰਦੇ ਆ ਇੱਕ ਦੋ ਤਰ੍ਹਾਂ ਦੀ ਮਿੱਟੀ ਆ, ਇੱਕ ਤਾਂ ਹੈਗੀ ਰੇਤਲੀ ਜੀ ਮਿੱਟੀ, ਇੱਕ ਹੈਗੀ ਆ ਡਾਕਰ ਮਿੱਟੀ, ਉਹਨੂੰ ਚੀਕਣੀ ਜੀ ਮਿੱਟੀ ਕਹਿੰਦੇ ਆ, ਕਾਲੀ। ਉਹਦਾ ਢਲਾ ਐਡਾ ਮਜ਼ਬੂਤ ਹੁੰਦਾ ਨਾ, ਇਹਨਾਂ ਨੇ ਤਾਂ ਸਾਡੇ ਤੇ ਬੰਬ ਮਾਰੇ, ਅਸੀਂ ਰੋਂਦੇ ਨਹੀਂ, ਅਸੀਂ ਝੱਲ ਲਏ। ਲੇਕਿਨ ਜਿਸ ਦਿਨ ਇਹਨਾਂ ਦਾ ਡਲਾ ਵੀ ਮਾਰ ਦਿੱਤਾ, ਇਹਨਾਂ ਨੇ ਚੀਕਾਂ ਮਾਰਨੀਆਂ, ਫਿਰ ਉਹ ਤਾਂ ਡਲੇ ਨਹੀਂ ਝੱਲੇ ਜਾਣਾ ਜ਼ਿਮੀਂਦਾਰਾਂ ਦੇ। ਔਰ ਇਸ ਵਾਰ ਭਜਾ ਭਜਾ ਕੇ ਕੁੱਟਣੇ ਨੇ। ਜਿਹੜਾ ਹਰ ਸਲੂਕ ਸਾਡੇ ਨਾਲ ਇਹਨਾਂ ਨੇ ਇੱਥੇ ਕੀਤਾ ਨਾ, ਇਹੀ ਇਹਨਾਂ ਦੇ ਨਾਲ ਹੋਣਾ। ਇਹ ਵੋਟਾਂ ਨਾਲ ਧਰਤੀ ਤੇ ਆਉਣੇ ਨਾ, ਫਿਰ ਅਸੀਂ ਦੇਖਾਂਗੇ ਅਸੀਂ ਕੀ ਕਰਨਾ। ਜਿਹੜਾ ਇਹਨਾਂ ਨੇ ਕਰਨਾ ਉਹ ਕਰ ਲੈਣ, ਜਿਹੜਾ ਸਾਡੇ ਦਿਲ ਵਿੱਚ ਆਇਆ ਜਨਤਾ ਕਰ ਲੇਗੀ ਫਿਰ।
ਸੰਵਿਧਾਨ
ਇਹ ਅੱਗੇ ਫਿਰੋਜ਼ਪੁਰ ਰੈਲੀ ਕਰਨ ਆਏ ਸੀ ਨਾ, ਪੁਲ ਦੇ ਉੱਤੇ ਖੜ ਕੇ ਚੀਕਾਂ ਮਾਰਦਾ ਸੀ, ਮੇਰੀ ਜਾਨ ਨੂੰ ਖਤਰਾ ਹੋ ਗਿਆ। ਉਸ ਟਾਈਮ ਜਾਨ ਨੂੰ ਖਤਰਾ ਨਹੀਂ ਸੀ ਹੋਇਆ ਬਾਈ ਜੀ। ਇਸ ਇਸ ਵਾਰੀ ਜਦ ਆਉਣਾ ਨਾ, ਇਹ ਜਨਤਾ ਇਹਦੇ ਇੰਨੇ ਦੁਆਲੇ ਹੋਣੇ ਕਿ ਖਤਰਾ ਹੋ ਜਾਣਾ। ਐਤਕੀ ਰੀਅਲ ਹੋਊ, ਉਦੋਂ ਡਰਾਮਾ ਕਰਦੇ ਸੀ ਵੀ ਇਹਦੀ ਖਤਰਾ ਹੋ ਜਾਣਾ, ਤੁਸੀਂ ਦੇਖ ਲਓ, ਜਨਤਾ ਨੇ ਡਲੇ ਮਾਰਨੇ ਉਹਨਾਂ ਦੇ।
ਸੰਵਿਧਾਨ ਨੇ ਸਾਰਿਆਂ ਨੂੰ ਅਧਿਕਾਰ ਦਿੱਤਾ ਆਪਦੇ ਹੱਕ ਰੱਖਣ ਦਾ, ਅੱਗੇ ਗੱਲ ਰੱਖਣ ਦਾ, ਵੀ ਆਪ ਜਿਹੜੀ ਹੱਕ ਨੇ ਉਹ ਅੱਗੇ ਰੱਖ ਸਕਣ ਸਰਕਾਰਾਂ, ਕਿਉਂਕਿ ਆਪਾਂ ਵੋਟ ਦਿੰਦੇ ਆ। ਪਰ ਕਿਸਾਨ ਵੀ ਸ਼ਾਂਤੀਪੂਰਵਕ ਕਰ ਰਹੇ ਨੇ, ਪਰ ਕਿਉਂ ਲੱਗਦਾ ਵੀ ਇਹਨਾਂ ਨੂੰ ਬਲਪੂਰਵਕ ਜਿਹੜੀ ਹੈ ਉਹ ਲੋੜ ਪੈ ਗਈ ਹੈ?
ਬਾਈ ਜੀ, ਇਹਨਾਂ ਕੋਲ ਬਹੁਮਤ ਪੂਰਾ, ਇਹ ਕੋਈ ਵੀ ਕਾਨੂੰਨ ਆਪਣੇ ਹਿਸਾਬ ਦੇ ਨਾਲ ਉਹ ਬਦਲ ਲੈਂਦੇ ਨੇ। ਕਾਨੂੰਨ ਸਾਡੇ ਲਈ ਜਨਤਾ ਲਈ ਨੇ ਕਿ ਤੁਹਾਡੇ ਲਈ ਆਹ ਹੱਦ ਸੀਮਾ ਤੈਅ ਕਰਦੀ, ਤੋਂ ਉੱਪਰ ਜਾਓਗੇ ਅਸੀਂ ਤੁਹਾਡੇ ਤੇ ਪਰਚਾ ਕਰਾਂਗੇ, ਤੁਹਾਨੂੰ ਜੇਲ੍ਹ ਭੇਜਾਂਗੇ। ਇਹਨਾਂ ਲਈ ਕਿਹੜਾ ਕਾਨੂੰਨ ਆ? ਇਹ ਲੋਕਤੰਤਰ ਕਿੱਥੇ ਆ? ਨਾਲੇ ਕਾਨੂੰਨ ਹੁੰਦਾ ਲੋਕਤੰਤਰ 'ਚ, ਇਸ ਟਾਈਮ ਲੋਕਤੰਤਰ ਚੱਲ ਰਿਹਾ। ਤੁਸੀਂ ਦੱਸੋ ਜਰਾ, ਇਹ ਲੋਕਤੰਤਰ ਆ? ਇਹ ਸੜਕਾਂ ਨੈਸ਼ਨਲ ਹਾਈਵੇ ਬਣੇ ਨੇ ਲੋਕਾਂ ਦੇ ਲੰਘਣ ਦੇ ਲਈ, ਇਹਦੇ ਉੱਤੇ ਸਰਕਾਰ ਨੇ ਕੰਧ ਕਰ ਦਿੱਤੀ, ਇਹ ਲੋਕਤੰਤਰ ਆ? ਰੋਡ ਟੈਕਸ ਇਹਨਾਂ ਨੇ ਲਿਆ ਸਾਡੇ ਕੋਲ ਗੱਡੀਆਂ ਦਾ, ਟੋਲ ਟੈਕਸ ਇਹਨਾਂ ਨੇ ਲਿਆ, ਸੜਕ ਬੰਦ ਕੀਤੀ ਹੋਈ ਆ। ਦੱਸੋ ਕਿਹੜਾ ਲੋਕਤੰਤਰ ਆ ਬਈ?
ਹਾਈ ਕੋਰਟ ਵੱਲੋਂ ਵੀ ਫਟਕਾਰ ਲਾਈ ਹੈ ਹਰਿਆਣਾ ਨੂੰ ਕਿ ਸੜਕ ਤੇ ਚੱਲਣਾ ਸਾਰਿਆਂ ਦਾ ਅਧਿਕਾਰ ਹੈ, ਕਿਸਾਨ ਵੀ ਆਮ ਆਮ ਹੀ ਨੇ, ਆਮ ਲੋਕਾਂ ਦਾ ਅਧਿਕਾਰ ਹੈ। ਸੋ ਹੁਣ ਵੀ ਇਹਨਾਂ ਨੇ ਇਹ ਸੜਕ ਕਿਉਂ ਨਹੀਂ ਖੋਲੀ ਫਿਰ, ਕੀ ਲੱਗਦਾ?
ਹੁਣ ਇੰਟਰਨੈਸ਼ਨਲ ਭਾਈਚਾਰਾ ਦੇਖੇ, ਉਹ ਵੀ ਇਹਨਾਂ ਦੀ ਕੁੱਤੇ ਖਾਣੀ ਕਰੇ। ਮੈਂ ਜਿਹੜਾ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ, ਉਹ ਵੀ ਆਪਣੇ ਆਪਣੇ ਜਿਹੜੇ ਕੰਟਰੀ ਦੇ ਵਿੱਚ ਆਵਾਜ਼ ਸਾਡੀ ਬੁਲੰਦ ਕਰਨ ਵੀ ਸਾਡੀ ਜਿਹੜੇ ਕਮਿਊਨਿਟੀ ਦੇ ਨਾਲ ਇਹ ਕੀ ਵਿਹਾਰ ਕਰ ਰਹੇ ਨੇ, ਕਿਆ ਸਲੂਕ ਕਰ ਰਹੇ ਨੇ, ਉਹ ਵੀ ਦੇਖਣ। ਪਹਿਲਾਂ ਵਾਲੀਆਂ ਗੱਲਾਂ ਗਈਆਂ ਮੋਦੀ ਸਾਹਿਬ, ਉਸ ਟਾਈਮ ਅਸੀਂ ਇਕੱਲਾ ਹਲ ਵਾਹੁੰਦੇ ਸੀ। ਅੱਜ ਸਾਡੇ ਜਿਹੜੇ ਪੰਜਾਬੀ ਨੇ ਨਾ, ਉਹ ਐਮਪੀ ਨੇ, ਉਹ ਰਾਜ ਸਭਾ ਮੈਂਬਰ ਨੇ ਬਾਹਰਲੇ ਬਾਹਰਲੇ ਮੁਲਕਾਂ ਦੇ ਵਿੱਚ, ਉਹ ਜਿਹੜੇ ਹਨ ਡਿਫੈਂਸ ਦੇ ਮਿਨਿਸਟਰ ਨੇ, ਸਹੀ ਆ ਨਾ? ਅੱਜ ਉਹ ਗੱਲਾਂ ਨਹੀਂ ਰਹੀਆਂ।
ਪਹਿਲਾਂ ਵਾਲਾ ਨਹੀਂ ਹੈਗਾ ਇਹ। ਸਾਡੀ ਬਾਂਹ ਤਾਂ ਮਰੋੜੇ ਉੱਪਰੋਂ ਉੱਪਰੋਂ ਉਹ ਵੀ ਦੇਖ ਰਹੇ ਨੇ, ਕਿਆ ਕਰ ਲੈਣਗੇ ਇਹ? ਇਹਨਾਂ ਦਾ ਝੰਡਾ ਕਿੰਨੇ ਦੇਸ਼ਾਂ ਦੇ ਵਿੱਚ ਘੁੰਮਦਾ ਚੱਲਦਾ, ਸਾਡਾ ਇੰਦੋਂ ਵੱਧ ਚੱਲਦਾ, ਘੱਟ ਨਹੀਂ ਹੈਗਾ ਅਸੀਂ ਇਹਨਾਂ ਤੋਂ। ਉਹ ਗੱਲਾਂ ਗਈਆਂ, ਸਾਡਾ ਭਾਈਚਾਰਾ ਬਹੁਤ ਉੱਪਰ ਤੱਕ ਤਰੱਕੀ ਕਰੀ ਆ, ਸਹੀ ਆ ਨਾ? ਉਹ ਚਾਹੇ ਸੱਜਣ ਸਿੰਘ ਸੀਗਾ ਕੈਨੇਡਾ ਦੇ ਵਿੱਚ, ਚਾਹੇ ਜਗਮੀਤ ਹੈ, ਚਾਹੇ ਅਮਰੀਕਾ ਦੇ ਵਿੱਚ ਨੇ, ਵੱਡੇ ਵੱਡੇ ਅਹੁਦਿਆਂ ਤੇ ਅੱਜ ਸਾਡੇ ਜੱਜ ਨੇ, ਅੱਜ ਸਾਡੇ ਵਕੀਲ ਨੇ, ਪੁਲਿਸ ਦੇ ਅਫਸਰ ਨੇ, ਕਲੈਕਟਰ ਨੇ। ਉਹ ਗੱਲਾਂ ਗਈਆਂ ਵੀ ਇਹ ਸਾਨੂੰ ਦੱਬ ਲੈਣਗੇ, ਹੁਣ ਨਹੀਂ ਦੱਬਦੇ।
ਡਾਕਟਰ ਸਵਾਮੀਨਾਥਨ ਜਿਨ੍ਹਾਂ ਦਾ ਦੇਹਾਂਤ ਹੋ ਗਿਆ, ਪਰ ਉਹਨਾਂ ਦੀ ਬੇਟੀ ਵੀ ਕਿਸਾਨਾਂ ਦੇ ਹੱਕ 'ਚ ਆਈ ਹੈ ਹੁਣ।
ਦੇਖੋ ਜੀ, ਉਹ ਪਰਿਵਾਰ ਵਧੀਆ ਪਰਿਵਾਰ ਹੈ, ਠੀਕ ਹੈ ਨਾ? ਉਹਨਾਂ ਨੇ ਜਿਹੜਾ ਆਪਣੇ ਪਿਤਾ ਦਾ ਜਾਂ ਜਿਹੜਾ ਕੀਤਾ ਉਹਨਾਂ ਨੇ ਕੰਮ, ਉਹ ਉਹਨਾਂ ਦਾ ਸਨਮਾਨ ਕਰਦੇ ਨੇ ਵੀ ਸਾਡਾ ਪਿਤਾ ਜੀ ਵਧੀਆ ਕਰਕੇ ਗਏ ਆ। ਉਹ ਆਏ ਨੇ, ਉਹਨਾਂ ਨੂੰ ਜੀ ਆਇਆਂ ਕਹਿੰਦੇ, ਅਸੀਂ ਧੰਨਵਾਦ ਕਰਦੇ ਹਾਂ। ਲੇਕਿਨ ਸਰਕਾਰ ਦੇਖ ਲਵੇ ਹੁਣ ਕਿੱਦਾਂ ਚੱਲਣਾ। ਇਹਨਾਂ ਨੇ ਇੱਥੇ ਹੁਣ ਕੰਧ ਬਣਾਈ ਹੈ, ਬਣਾਈ ਹੈ ਨਾ? ਇਹ ਸਾਡੀਆਂ ਦਸ ਮੰਗਾਂ ਤੇ ਤਾਂ ਨਹੀਂ ਖੜ ਰਹੇ, ਜਾਂ ਉਹਨਾਂ ਨੂੰ ਕਹੋ ਜਿਹੜੀ ਕੰਧ ਬਣਾਈ ਹੈ ਫਿਰ ਇੱਥੇ ਹੀ ਖੜ ਜਾਣ। ਪੁੱਛ ਲਓ ਮੋਦੀ ਸਾਹਿਬ ਨੂੰ ਤੁਸੀਂ ਜਾ ਕੇ ਮੈਕ ਦੇ ਕੇ, ਉਹਨਾਂ ਕਹਾ ਵੀ ਹੁਣ ਇਸ ਗੱਲ ਦੇ ਉੱਤੇ ਖੜ ਲਓ ਜਿਹੜੀ ਕੰਧ ਬਣਾਈ ਆ, ਫਿਰ ਤੁਸੀਂ ਉਧਰਲੇ ਪਾਸੇ ਰਾਜੀ ਆ, ਫਿਰ ਅਸੀਂ ਇੱਧਰਲੇ ਪਾਸੇ ਰਾਜੀ ਆ, ਫਿਰ ਚੀਕਾਂ ਨਾ ਮਾਰੋ। ਸਾਡੇ ਸਾਰੇ ਬਾਰਡਰ ਸੀਲ ਕੀਤੇ ਨੇ, ਫਿਰ ਰਹਿਣੇ ਦਿਓ। ਤੁਸੀਂ ਉੱਧਰ ਰਾਜੀ ਆ, ਅਸੀਂ ਇੱਧਰ ਰਾਜੀ ਆ। ਔਰ ਇਹੋ ਜਿਹੀ ਗੰਦੀ ਸਰਕਾਰ ਨਾਲ ਅਸੀਂ ਰਹਿਣਾ ਹੀ ਨਹੀਂ ਚਾਹੁੰਦੇ। ਜਿਹੜੀ ਸਾਡੀ ਹੱਕ ਦੱਬਦੀ ਆ ਸਰਕਾਰ, ਸਾਡੇ ਤੇ ਇੰਨਾ ਜ਼ੁਲਮ ਕਰਦੀ ਆ, ਅਸੀਂ ਇਹਨਾਂ ਨਾਲ ਰਹਿ ਕੇ ਕੀ ਕਰਨਾ? ਔਰ ਖੱਟਰ ਦਾ ਬਿਆਨ ਆਇਆ, ਪੰਜਾਬ ਅਲੱਗ ਕਰ ਦੇਣਾ ਚਾਹੀਦਾ, ਕਰ ਦੋ, ਕਰ ਦੋ, ਕਿਸੇ ਗੱਲ ਤੇ ਖੜਤਾ ਜਾਓ। ਉਹ ਥੁੱਕ ਥੁੱਕ ਚੱਟੀ ਜਾਣਾ ਤੁਸੀਂ। ਬਾਈ ਧਾਰ ਦੇ ਰਾਜੇ ਨੇ ਸੌਹਾਂ ਖਾਧੀਆਂ ਦਸਵੇਂ ਪਾਤਸ਼ਾਹ ਨੂੰ ਤਾਂ ਕਹਿੰਦੇ ਜੀ ਤੁਸੀਂ ਕਿਲ੍ਹਾ ਛੱਡ ਦਿਓ, ਆ ਗਊ ਬਣਾਈ ਆਟੇ ਦੀ, ਵੀ ਤੁਹਾਨੂੰ ਅਸੀਂ ਕੁਛ ਨਹੀਂ ਕਹਿੰਦੇ, ਉਹ ਮੁੱਕਰ ਗਏ। ਇਹ ਵੀ ਜਿਹੜੀ ਔਲਾਦ ਆ ਬਾਈ ਧਾਰ ਦੇ ਰਾਜਿਆਂ ਦੀ ਔਲਾਦ ਆ, ਇਹ ਵੀ ਉਹਨਾਂ ਦੀ ਔਲਾਦ ਆ, ਝੂਠੇ ਨੇ। ਅਸੀਂ ਤਾਂ ਹਰ ਇੱਕ ਗੱਲ ਤੇ ਖੜ ਜਾਂਦੇ, ਇਹ ਨਹੀਂ ਖੜਨੇ। ਕੋਈ ਗੱਲ ਨਹੀਂ, ਫਿਰ ਆ ਜਾਣ ਵੋਟਾਂ ਦੇ ਵਿੱਚ ਸਾਹਿਬ, ਜਨਤਾ ਕਰ ਲੇਗੀ ਫਿਰ। ਬੋਲੇ।